ਕੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਨਵਰੀਤਕਰ ਮੈਂ 5ਵੀਂ ਜਮਾਤ ਵਿੱਚ ਪੜ੍ਹਦੀ ਹਾਂ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੁਰੂ ਨਾਨਕ ਦੇਵ ਜੀ ਦੇ ਬਾਰੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਰਾਏ ਭੋਏ ਦੀ ਤਲਵੰਡੀ ਕੁਲੀ ਹਵਾ ਚ ਸੁਗੰਧੀ ਚਨ ਚਮਕੇ ਕਨੇਰਾ ਜਾਪੇ ਰਾਤ ਚ ਸਵੇਰਾ ਫੁੱਲ ਖਿੜੇ ਨੇ ਕਨੇਰੇ ਮੈਂ ਤਾਂ ਕਾਲੂ ਜੀ ਦੇ ਵੇੜੇ ਦੀਨ ਦੁਨੀਆ ਦਾ ਵਾਲੀ ਉਹਦੀ ਖੇੜ ਹੈ ਨਿਰਾਲੀ ਲੱਖਾਂ ਤਰਤ ਤੇ ਆਕਾਸ਼ ਜਿਹਦੀ ਕਰਦੇ ਨੇ ਆਸ਼ ਮਾਤਾ ਤ੍ਰਿਪਤਾ ਦੀ ਕੁੱਖੋਂ ਉਹਦਾ ਹੋਇਆ ਪ੍ਰਕਾਸ਼ ਉਹੋ ਪੀਰਾਂ ਦਾ ਹੈ ਪੀਰ ਭੈ ਨਾਨਕੀ ਦਾ ਵੀ ਉਹੀ ਅੱਲਾ ਉਹੀ ਰਾਮ ਉਹਦਾ ਨਾਨਕ ਹੈ ਨਾਮ ਓਹ ਹਿੰਦੂਆਂ ਦਾ ਗੁਰੂ ਇਸਲਾਮੀ ਦਾ ਪੀਰ ਓਹ ਜੋਗੀਆਂ ਦਾ ਮਹਾ ਜੋਗੀ ਉਹਨਾਂ ਚੁੱਕਦੇ ਫਕੀਰ ਉਹ ਭਾਂਦੀ ਨੂੰ ਪੜਾਵੇ ਉਹ ਭਾਂਦੀ ਨੂੰ ਸਿਖਾਵੇ ਮੋਦੀ ਖਾਨੇ ਵਿੱਚ ਬੈਠਾ ਤੇਰਾ ਤੇਰਾ ਟੋਲੀ ਜਾਵੇ ਸੱਚਾ ਸਦਾਕਾਰ ਨੇ ਨੂੰ ਜਦੋਂ ਪਿਤਾ ਜੀ ਕਲਾਵੇ ਬਾਬਾ ਸੱਚੇ ਸੁੱਚੇ ਸਾਧੂ ਆਨੂ ਲੰਗਰਿ ਸ਼ਕਾਵੇ ਬਾਬਾ ਸੱਚੇ ਸੁੱਚੇ ਸਾਧੂ ਆਨੂ ਲੰਗਰਿ ਸ਼ਕਾਵੇ ਬਾਬਾ ਮੱਝੀਆਂ ਨੂੰ ਚਾਰੇ ਕੋਲੇ ਜਹੀ ਕਈ ਤਾਰੇ ਓਦੀ ਮਿਹਰ ਦੀ ਨਜ਼ਰ ਕਰ ਦਿੰਦੀ ਬਾਰੇ ਨਿਆਰੇ ਠੱਗਾ ਤਾਈ ਸਮਝਾਵੇ ਸੱਚੇ ਸੱਜਣ ਬਣਾਵੇ ਛੱਡ ਲਾਲੋ ਦੀ ਛੱਡ ਲਾਲੋ ਦੇ ਮੈਲ ਬੋਲੇ ਲਾਲੋ ਦੇ ਚ ਬੰਦਾ ਉਹ ਨਿਮਾਨ ਆ ਨੀ ਤਾਨਿਆ ਨੂੰ ਮਾਨ ਤਾਂ ਦਿੰਦਾ ਨਿਗਾ ਮੇਰ ਦੀ ਮਾਰ ਗੁਰੂ ਨਾਨਕ ਦਾ ਤਾਰ ਨਿਗਾ ਮੇਰ ਦੀ ਮਾਰ ਗੁਰੂ ਨਾਨਕ ਦਾ ਤਾਰ ਹੱਥ ਜੋੜ ਰੀਤ ਰਹੀ ਅਰਦਾਸ ਗੁਜ਼ਾਰ ਹੱਥ ਜੋੜ ਰੀਤ ਰਹੀ ਅਰਦਾਸ ਗੁਜ਼ਾਰ ਹੱਥ ਜੋੜ ਰੀਤ ਰਹੀ ਅਰਦਾਸ ਗੁਜ਼ਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ